उस ताँग करते ना जब रिकॉर्ड भैया परिक्षित करते ना उसके नामों का। मालूम चाहती हूँ ना। तुम्हें कैसा पुलिस वो भी तो नहीं है। मेरे परिक्षित काही तो मुझे मुझे नहीं आती ना। इंटरेस्ट इंटरेस्ट कर रही है। वहीं वहाँ से करा ਸੰਜੁਟਾਂ ਨੂੰ ਇਹ ਚਾਹ ਬਣ ਗਈ ਲੱਗਦਾ ਕਿ ਜਿੰਨੀਆਂ ਹੀ ਦਨੇਤਾਂ ਹੋਵਾਂਗੇ ਇਹ ਚਾਹ ਪੀਓਗੇ ਤ ਨਹੀਂ ਬਾਹਰ ਜਾਣ ਦੇਣਾ ਨਹੀਂ ਤੁਹਾਨੂੰ ਬੜੇ ਤਰੀਕੇ ਆਉਂਦੇ ਨੇ ਨਾ ਆਪਣਾ ਸਦੀਪ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਪ੍ਰੀਤ ਸਿੰਘ ਸਬ ਇੰਸਪੈਕਟਰ ਉਹ ਲਾਸ਼ ਬਾਬ ਪੜੇ ਪਰਸਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਅਮਨਦਰਸ਼ ਜੋ ਕਿ ਅਰਗਵਿੰਦਪੁਰ ਦਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਰੋਡ ਨਸ਼ਾ ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਵੀ ਬਖੀਆ ਜਿਸ ਨੇ ਕੁਝ ਇੱਕ ਤਵੰਨ ਪਹਿਲਾਂ ਬਚਰਾਮਾ ਵਿੱਚ ਇੱਕ ਵਿਅਕਤੀ ਦੀ ਗੋਲੀਆਂ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸ ਐਚਓ ਵਿਕਰਮ ਅਤੇ ਇਹਦੀ ਪਾਰਟੀ ਕਾਫੀ ਮਸਤੀਦ ਸੀ ਇਹਨੂੰ ਫੜਨ ਦੇ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਦੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਹਿੰਦੀ ਦਾ ਕੰਮ ਕਰਦਾ ਹੈ ਇਹ ਨੂੰ ਸਾਡੇ ਡਿੱਕੇ ਆ ਗਿਆ ਇਹਦਾ ਸੀ ਰਿਮਾਂਡ ਲਿਆ ਹੁਣ ਇਹਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜਾ ਥਿਰੂ ਨੇ ਕਿਥੋਂ ਲੈ ਕੇ ਆਇਆ ਅਤੇ ਅੱਗੇ ਦੇ ਕਿਥੇ ਸਪਲਾਈ ਕੀਤੀ ਕਰਨੀ ਅਤੇ ਖਨਾਰੀ ਅਸੀਂ ਜਿਹੜਾ 707 ਵਿੱਚੋਂ ਮੁਸਫ਼ਰ ਰਹੇ ਇਹਨੇ ਇੱਕ ਆਪਣੇ ਨਾਟਰਾਮਾ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰਨ ਦੀ ਜੋ ਕਿ ਚੈੱਕ ਵੀ ਕਰ ਗਿਆ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ ਜਿਹਦੇ ਵਿੱਚ ਸੋਨੂ ਨਾਲ ਉਹ ਵਿਅਕਤੀ ਜੋ ਦਿੱਲੀ ਰੋਹਾ ਦਾ ਰਹਿਣਾ ਵਾਲਾ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵਜਿ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜੇਲ੍ਹ ਗਿਆ ਤਾਂ ਉਸੇ ਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੇ ਗੋਲੀਆਂ ਮਾਰਨ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਛੱਡਿਆ ਸਾਡੀ ਹੁਣ ਜੋ ਬਲ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੀ ਗ੍ਰਿਫਤਾਰ ਗ੍ਰਿਫਤੋ ਬਾਹਰ ਆ ਸੀ ਉਹਦੇ ਮਤਲਬ ਕਿ ਸਰ ਇਹਦੇ ਨੂੰ ਕੋਈ ਨਾਮ ਨਹੀਂ ਬੋਲਗੇ ਇਸ ਕੇਸ ਦਾ ਇਹਦੇ ਇਹਦੇ ਖਿਲਾਫ ਪਹਿਲਾਂ ਵੀ 3 ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬਣ ਰਿਹਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਰਿਕੇ ਹੁਣ ਸੁਪਰੀਆ ਕਰਨ ਦੀ ਲੋੜ ਹੈ ਕੋਸ਼ਿਸ਼ ਆ ਕਿ ਉਹ ਵੀ ਤਾਂ ਪੁਰਾਣੀ ਅੰਡਰ ਟ੍ਰਾਇਲ ਨੇ